ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ।
ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਪਾਏਂਗੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹਿ ਬਖਾਨਿਓ।
ਬੇਨਤੀ ਮੇਰੀ ਹੈ ਬੇਨਤੀ ਸੰਗ ਤੇ ਗੁਰਾਂ ਦੀ ਏ, ਕਹਿ ਦਿਓ ਵਾਹਿਗੁਰੂ ਸ੍ਰੀ ਵਾਹਿਗੁਰੂ।
ਦੀਨ ਦੁਨੀਆ ਦੇ ਮਾਲਕ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਏ ਗੁਰੂ ਕੇ ਖਾਸ ਰੂਪ ਖਾਲਸਾ ਜੀ, ਆਪ ਜੀ ਦੇ ਦਰਸ਼ਨਾਂ ਦੀ ਖੁਸ਼ੀ ਅੰਦਰ ਫਤਿਹ ਅਰਜ਼ ਕਰਦਾ ਹਾਂ। ਜਿਤਨੇ ਵੀ ਮੇਰੇ ਸਤਿਕਾਰਯੋਗ ਵੀਰ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਤਿਗੁਰੂ ਦਾ ਸਰੂਪ ਬਣ ਕੇ ਬੈਠੇ ਹੋ, ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਮੇਰੀਆਂ ਭੈਣਾਂ ਬੈਠੀਆਂ ਨੇ, ਵੱਡੀਆਂ ਛੋਟੀਆਂ ਭੈਣਾਂ ਤੇ ਬੱਚੀਆਂ ਬੈਠੀਆਂ ਨੇ, ਬੱਚੇ ਬੈਠੇ ਨੇ, ਸਾਰੇ ਗੁਰਮੁਖ ਪਿਆਰੇ ਰਸਨਾ ਪਵਿੱਤਰ ਕਰੋ ਤੇ ਗੱਜ ਵੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਬੜੀ ਕਿਰਪਾ ਹੋਈ ਹੈ ਆਪਣੇ ਸਾਰਿਆਂ ਉੱਪਰ। ਸਤਿਗੁਰੂ ਜੀ ਨੇ ਉਦਮ, ਮੱਤ ਤੇ ਪ੍ਰੇਰਨਾ ਦੇ ਕੇ ਸਾਨੂੰ ਸੱਚੇ ਪਾਤਸ਼ਾਹ ਨੇ ਸਾਡੀ ਉਂਗਲੀ ਪਕੜ ਕੇ ਆਪਣੇ ਚਰਨਾਂ ਵਿੱਚ ਬੁਲਾਇਆ ਹੈ। ਸਤਿਗੁਰੂ ਜੀ ਦਾ ਸ਼ੁਕਰ ਹੈ, ਸ਼ੁਕਰਾਨਾ ਹੈ ਦਾਤਾਰ ਪਿਤਾ ਜੀ ਦਾ, ਕਿਉਂਕਿ ਜਦੋਂ ਮਹਾਰਾਜ ਪ੍ਰੇਰਨਾ ਤੇ ਉਦਮ ਉਤਸ਼ਾਹ ਦਿੰਦੇ ਹੈ ਨਾ, ਉਦੋਂ ਹੀ ਬੰਦਾ ਗੁਰੂ ਦੇ ਦਰਸ਼ਨ ਕਰਨ ਵਾਸਤੇ ਆਉਂਦਾ ਹੈ। ਮਹਾਰਾਜ ਦਾ ਮਹਾਵਾਕ ਹੈ, ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਸਤਿਗੁਰੂ ਤੁਸੀਂ ਜਦੋਂ ਪ੍ਰੇਰਨਾ ਦਿੰਦੇ ਹੋ ਨਾ, ਜਦੋਂ ਤੁਸੀਂ ਉਦਮ ਦਿੰਦੇ ਹੋ, ਉਤਸ਼ਾਹ ਦਿੰਦੇ ਹੋ ਕਿਸੇ ਆਦਮੀ ਨੂੰ, ਤੇ ਉਦੋਂ ਬੰਦੇ ਦਾ ਮਨ ਬਣਦਾ ਵੀ ਚਲੋ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ, ਇੱਥੇ ਘਰੇ ਬੈਠ ਕੇ ਵੀ ਕੀ ਕਰਨਾ ਹੈ। ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਪ੍ਰੇਰਨਾ ਮਿਲਦੀ ਹੈ, ਉਸ ਪ੍ਰੇਰਨਾ ਦੇ ਆਧਾਰ ਤੇ ਸ਼ਰਧਾਵਾਨ ਸਿੱਖ ਗੁਰੂ ਦੇ ਚਰਨਾਂ ਵਿੱਚ ਆਉਂਦੇ ਐ, ਦਰਸ਼ਨ ਕਰਦੇ ਨੇ। ਦਰਸ਼ਨ ਡਿੱਠੇ ਲਹਿਣ ਵਿਜੋਗਾ ਜੀਓ। ਜਨਮਾਂ ਜਨਮਾਂਤਰਾਂ ਦੇ ਵਿਜੋਗ ਵਿਛੋੜੇ ਸਾਰੇ ਉਤਰ ਜਾਂਦੇ ਐ ਜਦੋਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕੀਤੇ ਜਾਂਦੇ ਐ। ਵਾਹਿਗੁਰੂ ਕਿਰਪਾ ਕਰੇ, ਤੁਹਾਨੂੰ ਸਭ ਨੂੰ ਹਾਰਦਿਕ ਤੌਰ ਤੇ ਜੀ ਆਇਆਂ। ਪਰਮਾਤਮਾ ਗੁਰੂ ਨਾਨਕ ਦੇਵ ਸਾਹਿਬ ਜੀ ਤੁਹਾਡਾ ਸਭ ਦਾ ਇੱਕ ਇੱਕ ਕਦਮ, ਇੱਕ ਇੱਕ ਸਵਾਸ ਲੇਖੇ ਵਿੱਚ ਲਾਉਣ, ਗੁਰੂ ਦੀਆਂ ਬਰਕਤਾਂ ਨਾਲ ਆਪ ਸਾਰਿਆਂ ਦੀ ਝੋਲੀ ਭਰੇ। ਇਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ। ਅੱਜ ਸਵੇਰੇ ਆਪ ਜੀ ਨੇ ਸਰਵਣ ਕੀਤਾ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਧਰਮ ਯੁੱਧ ਸੰਪੂਰਨ ਹੋਏ। ਇਸ ਤੋਂ ਮਗਰੋਂ ਆਪ ਜੀ ਨੇ ਪਿਛਲੇ ਦਿਨਾਂ ਵਿੱਚ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਪਾਵਨ ਪਵਿੱਤਰ ਇਤਿਹਾਸ ਨੂੰ ਅਸੀਂ ਵਾਚਿਆ, ਤੁਸੀਂ ਸਤਿਕਾਰ ਨਾਲ ਸੁਣਿਆ। ਅੱਜ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਜੀਵਨੀ ਵਿੱਚੋਂ ਕੁਝ ਵਿਚਾਰ ਤੁਹਾਡੀ ਝੋਲੀ ਵਿੱਚ ਪਾ ਰਹੇ ਹਾਂ। ਸਤਿਕਾਰਯੋਗ ਖਾਲਸਾ ਜੀ, ਖਿਆਲ ਰੱਖਣਾ, ਐਤਕੀ ਆ ਰਹੀ ਹੈ ਨਵੰਬਰ ਮਹੀਨੇ ਵਿੱਚ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਜੋੜ ਮੇਲੇ ਦੀ। ਸੋਲਾਂ ਸੌ ਪਝੱਤਰ ਵਿੱਚ ਉਹਨਾਂ ਨੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣੇ ਸੀਸ ਦੀ ਕੁਰਬਾਨੀ ਦਿੱਤੀ ਤੇ ਸਾਢੇ ਤਿੰਨ ਸੌ ਵਰ੍ਹਾ ਹੋ ਗਿਆ ਸੋਲਾਂ ਸੌ ਪਝੱਤਰ ਵਿੱਚ, ਤੇ ਹੁਣ ਵੀਹ ਸੌ ਪੱਚੀ ਹੈ। ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਿੱਖ ਕੌਮ, ਖਾਲਸਾ ਪੰਥ ਚੜ੍ਹਦੀ ਕਲਾ ਵਿੱਚ ਮਨਾ ਕੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਅਦਾ ਕਰ ਰਿਹਾ ਹੈ। ਪਰਮਾਤਮਾ ਕਿਰਪਾ ਕਰੇ। ਭਾਗਾਂ ਵਾਲੇ ਗੁਰਮੁਖ ਪਿਆਰੇ ਨੇ ਜਿਨ੍ਹਾਂ ਦੇ ਜੀਵਨ ਕਾਲ ਵਿੱਚ ਇਹ ਗੁਰੂ ਸਾਹਿਬਾਂ ਦੀਆਂ ਸ਼ਤਾਬਦੀਆਂ ਆਉਂਦੀਆਂ ਨੇ, ਨਹੀਂ ਤੇ ਦੇਖ ਲਓ ਜਿਹੜੀ ਸ਼ਤਾਬਦੀ ਹੈ ਸੌ ਸਾਲ ਬਾਅਦ ਆਉਂਦੀ ਹੈ ਤੇ ਕਿਸੇ ਦੇ ਜ਼ਿੰਦਗੀ ਵਿੱਚ ਆਉਂਦੀ ਹੈ ਤੇ ਕਿਸੇ ਦੇ ਆਉਂਦੀ ਨਹੀਂ। ਜਿਹੜਾ ਦਿਨ ਹੈ ਉਹ ਸੌ ਸਾਲ ਬਾਅਦ ਹੀ ਆਏਗਾ ਨਾ, ਤੇ ਇੰਨਾ ਲੰਬਾ ਕਿਹੜੀ ਕਿਸੇ ਦੀ ਜ਼ਿੰਦਗੀ ਹੈ। ਪਰ ਕਈ ਵਾਰ ਐਸਾ ਵੀ ਹੁੰਦਾ ਹੈ ਵੱਡੇ ਗੁਰੂ ਸਾਹਿਬਾਂ ਦੀਆਂ ਦਸਾਂ ਗੁਰੂਆਂ ਵਿੱਚੋਂ ਸ਼ਤਾਬਦੀਆਂ ਤਿੰਨ ਤਿੰਨ ਚਾਰ ਚਾਰ ਵੀ ਬੰਦੇ ਦੇ ਜੀਵਨ ਵਿੱਚ ਆ ਜਾਂਦੀਆਂ ਨੇ। ਵਾਹਿਗੁਰੂ ਕਿਰਪਾ ਕਰੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪਵਿੱਤਰ ਆਗਮਨ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਈਸਵੀ ਨੂੰ ਗੁਰੂ ਰਾਮਦਾਸ ਦੀ ਵਰੋਸਾਈ ਹੋਈ ਨਗਰੀ ਗੁਰੂ ਕੇ ਮਹਿਲਾਂ ਵਿਖੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਗਮਨ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਮਾਤਾ ਨਾਨਕੀ ਦੀ ਕੁੱਖੋਂ ਹੋਇਆ। ਵਾਹਿਗੁਰੂ ਦੀ ਅਪਰਪਾਰ ਕਿਰਪਾ ਹੋਈ। ਜਦੋਂ ਕਿਸੇ ਵਿਅਕਤੀ ਦੇ ਘਰੇ ਸਾਹਿਬਜ਼ਾਦਾ ਪ੍ਰਗਟ ਹੁੰਦਾ ਹੈ, ਬੜੀ ਖੁਸ਼ੀ ਮਨਾਈ ਜਾਂਦੀ ਹੈ। ਖਿਆਲ ਰੱਖਿਓ, ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸਾਹਿਬਜ਼ਾਦੇ ਸਨ ਤੇ ਪੰਜਾਂ ਸਾਹਿਬਜ਼ਾਦਿਆਂ ਦੀ ਇੱਕ ਭੈਣ ਸੀ। ਜਿਹੜੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦੇ ਸੀ ਉਹ ਸਭ ਤੋਂ ਵੱਡੇ ਸਨ ਬਾਬਾ ਗੁਰਦਿੱਤਾ ਜੀ, ਤੇ ਦੂਜੇ ਨੰਬਰ ਤੇ ਫਿਰ ਮਾਤਾ ਗੰਗਾ ਨੇ ਰੱਬ ਕੋਲੋਂ ਧੀ ਮੰਗ ਕੇ ਲਈ। ਮਾਤਾ ਗੰਗਾ ਨੇ ਕਿਹਾ ਸੀ, ਵਾਹਿਗੁਰੂ ਜੇ ਪੋਤਰਾ ਦਿੱਤਾ ਹੈ ਨਾ ਤੇ ਇੱਕ ਨਾਲ ਪੋਤਰੀ ਵੀ ਬਖਸ਼ੋ, ਭਰਾਵਾਂ ਦੇ ਨਾਲ ਭੈਣ ਹੋਵੇ ਤੇ ਰਲਿਆ ਮਿਲਿਆ ਪਰਿਵਾਰ ਪਰਿਵਾਰ ਸੋਹਣਾ ਲੱਗਦਾ ਹੈ।
ਮਾਤਾ ਗੰਗਾ ਨੇ ਕਿਹਾ, ਸਤਿਗੁਰੂ ਕਹਿੰਦੇ ਨੇ ਘਰ ਵਿੱਚ ਧੀ ਹੋਵੇ ਤੇ ਬਰਕਤ ਆਉਂਦੀ ਏ, ਧੀਆਂ ਤੋਂ ਬਗੈਰ ਤਾਂ ਘਰ ਵਿੱਚ ਬਰਕਤ ਹੀ ਨਹੀਂ ਆਉਂਦੀ। ਧੀਆਂ ਆਉਣ ਤੇ ਬੰਦੇ ਦੇ ਘਰ ਜਿਹੜਾ ਘਰ ਉਹ ਸਾਫ਼ ਸੁਥਰਾ ਹੁੰਦਾ ਏ, ਉੱਥੇ ਬੜੀ ਸਫਾਈ ਹੁੰਦੀ ਏ। ਤੇ ਜੇ ਧੀਆਂ ਹੀ ਹੋਣ ਨਾ ਹੋਣ ਤੇ ਉਸ ਘਰ ਵਿੱਚ ਸਫਾਈ ਕਾਹਦੀ ਹੋਣੀ ਏ? ਬੱਚੀਆਂ ਘਰ ਦੀ ਸਫਾਈ ਰੱਖਦੀਆਂ ਨੇ, ਰੌਣਕਾਂ ਹੁੰਦੀਆਂ ਨੇ, ਮਾਂ ਪਿਤਾ ਦੇ ਨਾਲ ਤੇ ਮੋਹ ਪਿਆਰ ਕਰਦੀਆਂ ਨੇ। ਜਦੋਂ ਮਾਂ ਬਾਪ ਬਜ਼ੁਰਗ ਹੋ ਜਾਵੇ ਉਦੋਂ ਮਾਪਿਆਂ ਦੀ ਧਿਰ ਬਣ ਕੇ ਹੀ ਘਰੇ ਆਉਂਦੀਆਂ ਨੇ। ਮਾਤਾ ਗੰਗਾ ਨੇ ਕਿਹਾ, ਸਤਿਗੁਰੂ ਜੇ ਪੁੱਤਰ ਬਖਸ਼ਿਆ ਹੈ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ, ਤੇ ਇੱਕ ਧੀ ਵੀ ਬਖਸ਼ੋ, ਤਾਂ ਕਿ ਬੰਦੇ ਦੇ ਮਨ 'ਚ ਇੱਕ ਤਾਂ ਨਿਮਰਤਾ ਬਣੀ ਰਹਿੰਦੀ ਹੈ ਤੇ ਦੂਜਾ ਧੀਆਂ ਨਾਲ ਬਰਕਤ ਆਉਂਦੀ ਹੈ। ਫਿਰ ਮਹਾਰਾਜ ਜੀ ਨੇ ਬਾਬੇ ਗੁਰਦਿੱਤੇ ਤੋਂ ਬਾਅਦ ਦੂਜੇ ਨੰਬਰ ਉੱਤੇ ਧੀ ਬਖਸ਼ੀ। ਉਸ ਬੇਟੀ ਦਾ ਨਾਮ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰੱਖਿਆ ਬੀਬੀ ਵੀਰੋ। ਤੀਜੇ ਨੰਬਰ ਤੇ ਫਿਰ ਸਾਹਿਬਜ਼ਾਦਾ ਪ੍ਰਗਟ ਹੋਇਆ, ਉਹਦਾ ਨਾਮ ਰੱਖਿਆ ਬਾਬਾ ਅਣੀ ਰਾਏ। ਫਿਰ ਅਗਲਾ ਸਾਹਿਬਜ਼ਾਦਾ ਪ੍ਰਗਟ ਹੋਇਆ, ਉਹਦਾ ਨਾਮ ਰੱਖਿਆ ਬਾਬਾ ਸੂਰਜ ਮੱਲ। ਤੇ ਇਸ ਤਰੀਕੇ ਦੇ ਨਾਲ ਫਿਰ ਜਿਹੜਾ ਲਾਸਟ ਪੰਜਵੇਂ ਨੰਬਰ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦਾ ਇੱਕ ਅਪ੍ਰੈਲ ਤੇ ਸੋਲਾਂ ਸੌ ਇੱਕੀ ਈਸਵੀ ਨੂੰ ਅੰਮ੍ਰਿਤਸਰ ਵਿਖੇ ਆਗਮਨ ਹੋਇਆ। ਇਹ ਪੰਜ ਸਾਹਿਬਜ਼ਾਦੇ ਸਨ: ਬਾਬਾ ਗੁਰਦਿੱਤਾ, ਅਣੀ ਰਾਏ, ਸੂਰਜਮੱਲ, ਬਾਬਾ ਅਟੱਲ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ। ਖਿਆਲ ਰੱਖਣਾ, ਮਾਤਾ ਨਾਨਕੀ ਦੀ ਕੁੱਖੋਂ ਬਾਬਾ ਅਟੱਲ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਗਮਨ ਹੋਇਆ। ਜਦੋਂ ਬਾਬਾ ਅਟੱਲ ਜੀ ਨੌ ਵਰਿਆਂ ਦੇ ਹੋਏ ਨਾ, ਇੱਕ ਛੋਟੇ ਜਿਹੇ ਬੱਚੇ ਨਾਲ ਖੇਡਦੇ ਸੀ ਅੰਮ੍ਰਿਤਸਰ ਸਾਹਿਬ। ਉਸ ਲੜਕੇ ਦਾ ਨਾਂ ਇਤਿਹਾਸ ਵਿੱਚ ਭਾਈ ਮੋਹਨ ਲਿਖਿਆ ਹੈ। ਖਿੱਦੋ ਖੂੰਡੀ ਖੇਡਦੇ ਸੀ ਬੱਚੇ, ਖੇਡਦਿਆਂ ਖੇਡਦਿਆਂ ਮੋਹਨ ਦੇ ਸਿਰ ਬਾਜੀ ਰਹਿ ਗਈ, ਰਾਤ ਪੈ ਗਈ, ਹਨੇਰਾ ਹੋ ਗਿਆ, ਕੱਲ੍ਹ ਨੂੰ ਬਾਜੀ ਲੈ ਲਵਾਂਗੇ। ਅਚਨਚੇਤ ਕਰਨੀ ਕਰਤਾਰ ਦੀ। ਪਿਛਲੇ ਜ਼ਮਾਨਿਆਂ ਵਿੱਚ ਕਈ ਵਾਰ ਸਾਧ ਮੁਰਾਦੇ ਸੁਭਾਅ ਹੁੰਦੇ ਸੀ, ਬੱਚਿਆਂ ਨੇ ਬਾਹਰ ਅੰਦਰ ਤੁਰੇ ਫਿਰਨਾ। ਇੱਕ ਸਪੋਲੀਆ ਉਹਨਾਂ ਦੇ ਪੈਰ ਤੇ ਡੰਗ ਮਾਰ ਗਿਆ ਉਹ ਬੱਚੇ ਦੇ, ਤੇ ਉਹ ਅਕਾਲ ਚਲਾਣਾ ਕਰ ਗਿਆ। ਮੋਹਨ ਦੀ ਮਾਂ ਬੜੀ ਸਿਆਣੀ ਸੀ, ਉਹ ਕਹਿਣ ਲੱਗੀ ਕਿ ਮਹਾਰਾਜ ਨੇ ਆਉਣਾ ਹੈ, ਬਾਬੇ ਅਟੱਲ ਨੇ, ਤੇ ਉਹ ਗੁਰੂ ਘਰ ਦੇ ਤਾਂ ਕੂਕਰਾਂ ਵਿੱਚ ਕਰਾਮਾਤਾਂ ਹੁੰਦੀਆਂ, ਉਹ ਤਾਂ ਗੁਰੂ ਦਾ ਸਾਹਿਬਜ਼ਾਦਾ ਹੈ, ਅਰਜ਼ ਕਰਾਂਗੇ ਸ਼ਾਇਦ ਕੋਈ ਝੋਲੀ ਖੈਰ ਪੈ ਜਾਏ। ਜਿਹੜੀਆਂ ਸ਼ਰਧਾਵਾਨ ਮਾਵਾਂ ਹੁੰਦੀਆਂ ਨੇ ਨਾ, ਜੇ ਕਿਤੇ ਇੱਦਾਂ ਦਾ ਕਾਂਡ ਵਾਪਰ ਵੀ ਜਾਵੇ, ਉਹ ਬਹੁਤਾ ਰੋਂਦੀਆਂ ਕੁਰਲਾਉਂਦੀਆਂ ਨਹੀਂ, ਉਹ ਵਾਹਿਗੁਰੂ ਦੀ ਰਜ਼ਾ ਵਿੱਚ ਰਾਜੀ ਰਹਿੰਦੀਆਂ। ਅਗਲੇ ਦਿਨ ਖੂੰਡੀ ਲੈ ਕੇ ਆ ਗਿਆ ਬਾਬਾ ਅਟੱਲ, ਕਹਿਣ ਲੱਗਾ ਭਾਈ ਮੋਹਨ, ਕੱਲ੍ਹ ਤੁਹਾਡੇ ਸਿਰ ਬਾਜੀ ਰਹਿੰਦੀ ਆ, ਆਓ ਖੇਡੀਏ, ਨਾਲੇ ਬਾਜੀ ਉਤਾਰੋ। ਮੋਹਨ ਦੇ ਮਾਤਾ ਜੀ ਕਹਿੰਦੇ, ਬਾਬਾ ਜੀ ਮੋਹਨ ਅੰਦਰ ਸੁੱਤਾ ਪਿਆ ਜੇ, ਕਮਰੇ 'ਚ ਉੱਠਦਾ ਨਹੀਂ, ਤੁਸੀਂ ਆਪ ਹੀ ਉਠਾਓ। ਜਿਹੜੀ ਖੁੰਡੀ ਨਾਲ ਖਿੱਦੋ ਖੂੰਡੀ ਖੇਡਦੇ ਸੀ ਨਾ, ਉਹ ਖੁੰਡੀ ਧੌਣ ਤੇ ਅੜਾ ਕੇ ਕਿਹਾ, ਮੋਹਨ ਮੋਹਨ ਕਹੋ ਸਤਿਨਾਮ ਵਾਹਿਗੁਰੂ ਤੇ ਉੱਠ। ਜਦੋਂ ਸਤਿਨਾਮ ਵਾਹਿਗੁਰੂ ਕਿਹਾ ਤੇ ਵਾਹਿਗੁਰੂ ਵਾਹਿਗੁਰੂ ਕਰਦਾ ਮੋਹਨ ਜਿਹੜਾ ਸੀ ਉੱਠ ਬੈਠਾ। ਤੇ ਜਦੋਂ ਹੋਰਨਾਂ ਬਾਲਾਂ ਨੂੰ ਤੇ ਸੱਜੇ ਖੱਬੇ ਲੋਕਾਂ ਨੂੰ ਪਤਾ ਲੱਗਾ, ਉਹਨਾਂ ਨੇ ਮਹਾਰਾਜ ਨੂੰ ਚਾਵਾਂ ਨਾਲ ਆ ਕੇ ਦੱਸਿਆ ਗੁਰੂ ਹਰਗੋਬਿੰਦ ਸਾਹਿਬ ਨੂੰ, ਸੱਚੇ ਪਾਤਸ਼ਾਹ ਤੁਹਾਡਾ ਸਾਹਿਬਜ਼ਾਦਾ ਬਾਬਾ ਅਟੱਲ ਬੜਾ ਕਰਾਮਾਤੀ ਜੇ, ਇਹਨੇ ਤਾਂ ਮਹਾਰਾਜ ਮਰੇ ਹੋਏ ਬੱਚੇ ਨੂੰ ਜਿੰਦਾ ਕਰ ਦਿੱਤਾ ਹੈ। ਸਤਿਗੁਰੂ ਨੇ ਬੁਲਾਇਆ ਬਾਬੇ ਅਟੱਲ ਨੂੰ। ਸਤਿਗੁਰੂ ਕਹਿੰਦੇ, ਪੁੱਤਰ ਚੰਗਾ ਨਹੀਂ ਕੀਤਾ, ਤੂੰ ਰੱਬ ਦੀ ਰੱਬ ਦਾ ਸ਼ਰੀਕਾ ਕੀਤਾ ਹੈ। ਜੇ ਰੱਬ ਨੇ ਕਿਸੇ ਦੀ ਉਮਰ ਲੈ ਲਈ ਹੈ, ਉਹ ਉਹਦਾ ਅਕਾਲ ਚਲਾਣਾ ਹੋ ਗਿਆ, ਸਾਨੂੰ ਕੋਈ ਹੱਕ ਨਹੀਂ ਅਸੀਂ ਮਰੇ ਨੂੰ ਜਿੰਦਾ ਕਰੀਏ। ਪੁੱਤਰ ਬੇਟਾ ਅਟੱਲ, ਕੱਲ੍ਹ ਨੂੰ ਅੰਮ੍ਰਿਤਸਰ ਵਿੱਚ ਜਿਹੜਾ ਵੀ ਕਿਸੇ ਆਦਮੀ ਦਾ ਪਰਿਵਾਰ ਦਾ ਕੋਈ ਮੈਂਬਰ ਜਾਏਗਾ ਤੇ ਤੁਹਾਡੇ ਅੱਗੇ ਲਿਆ ਕੇ ਰੱਖੇਗਾ, ਜੀ ਸਾਡਾ ਬੱਚਾ ਜਿੰਦਾ ਕਰ ਦਿਓ, ਕੀ ਕਰੋਗੇ? ਰੱਬ ਦੀ ਸ਼ਰੀਕਾਚਾਰੀ ਕਰੋਗੇ? ਪੁੱਤਰ ਚੰਗਾ ਨਹੀਂ ਕੀਤਾ। ਜਦੋਂ ਪਤਾ ਲੱਗਾ ਨਾ ਸਤਿਗੁਰੂ ਖੁਸ਼ ਨਹੀਂ ਹੋਏ, ਤੇ ਉਸੇ ਟਾਈਮ ਤੇ ਬਾਬਾ ਅਟੱਲ ਨੌ ਸਾਲ ਦੀ ਉਮਰ ਸੀ, ਇਸ਼ਨਾਨ ਕਰ ਲਿਆ ਤੇ ਜਪਜੀ ਸਾਹਿਬ ਦਾ ਜਾਪ ਕਰਕੇ ਅਰਦਾਸ ਕੀਤੀ, ਚਾਦਰ ਲੈ ਕੇ ਬਰਾਜ ਗਏ ਤੇ ਮੁੜ ਕੇ ਉੱਠੇ ਹੀ ਨਹੀਂ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅਕਾਲ ਚਲਾਣਾ ਕਰ ਗਏ। ਉਹਨਾਂ ਦੀ ਯਾਦ ਵਿੱਚ ਅੱਜ ਨੌ ਮੰਜ਼ਲਾ ਉੱਥੇ ਗੁਰਦੁਆਰਾ ਸਾਹਿਬ ਹੈ। ਮਹਾਰਾਜਾ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ ਗੁਰ ਕੇ ਗੁਰੂ ਕੇ ਸਿੱਖਾਂ ਨੇ ਬੜੇ ਸਤਿਕਾਰ ਨਾਲ ਉਸ ਇਮਾਰਤ ਦੀ ਸੇਵਾ ਕਰਵਾਈ ਹੈ। ਤੋ ਕਹਿਣਾ ਮੈਂ ਇਹ ਚਾਹੁੰਦਾ ਹਾਂ, ਸਭ ਤੋਂ ਛੋਟੇ ਸਾਹਿਬਜ਼ਾਦੇ ਗੁਰੂ ਤੇਗ ਬਹਾਦਰ ਸਾਹਿਬ ਜੀ, ਇਹਨਾਂ ਤੋਂ ਵੱਡੇ ਸੀ ਬਾਬਾ ਅਟੱਲ ਜੀ, ਮਾਤਾ ਨਾਨਕੀ ਦੀ ਕੁੱਖੋਂ ਪ੍ਰਗਟ ਹੋਏ। ਤੇ ਜਦੋਂ ਪੁੱਤ ਨੌ ਸਾਲਾਂ ਦਾ ਅਕਾਲ ਚਲਾਣਾ ਕਰ ਗਿਆ ਤੇ ਮਾਂ ਨੇ ਤਾਂ ਫਿਰ ਰੋਣਾ ਹੀ ਹੈ ਨਾ, ਵਿਰਾਗ ਤਾਂ ਕਰਨਾ ਹੀ ਹੈ ਨਾ। ਕਿਸੇ ਮਾਂ ਦਾ ਗੱਭਰੂ ਪੁੱਤਰ ਨੌ ਵਰ੍ਹਿਆਂ ਦਾ ਦੁਨੀਆ ਤੋਂ ਤੁਰ ਜਾਏ ਤੇ ਮਾਂ ਵਿਚਾਰੀ ਰੋਏਗੀ ਨਹੀਂ ਤੇ ਹੋਰ ਕੀ ਕਰੇਗੀ? ਮਾਤਾ ਨਾਨਕੀ ਦੇ ਮਨ ਵਿੱਚ ਵੈਰਾਗ ਆਇਆ। ਸਤਿਗੁਰੂ ਕਹਿੰਦੇ, ਨਾਨਕੀ ਜੀ ਇੱਦਾਂ ਨਹੀਂ ਕਰੀਦਾ, ਵਾਹਿਗੁਰੂ ਦਾ ਭਾਣਾ ਮਿੱਠਾ ਕਰਕੇ ਮੰਨੋ। ਸਤਿਗੁਰੂ, ਮਾਵਾਂ ਗੱਭਰੂ ਪੁੱਤਾਂ ਨੂੰ ਤੋਰ ਕੇ ਕਿਵੇਂ ਮਾਲਕ ਦਾ ਭਾਣਾ ਮਿੱਠਾ ਕਰਕੇ ਮੰਨ ਲੈਣਗੀਆਂ? ਵਾਹਿਗੁਰੂ ਨੇ ਲਾਲ ਦਿੱਤੇ ਸੀ, ਇਹ ਹੀ ਸਿਆਣਾ ਸੀ, ਇਹ ਬੜਾ ਤੇਜ਼ ਤਰਾਰ ਸੀ, ਗੱਲ ਕਰ ਵਧੀਆ ਕਰਦਾ ਸੀ, ਹੱਸਦਾ ਖੇਡਦਾ ਸੀ, ਤੇ ਮੇਰਾ ਤੇਗ ਬਹਾਦਰ ਜਿਹੜਾ ਛੋਟਾ ਉਹ ਤਾਂ ਹੈ ਹੀ ਭੋਲਾ ਭਾਲਾ। ਸੱਚੇ ਪਾਤਸ਼ਾਹ, ਜਿਹੜਾ ਚੱਜ ਦਾ ਪੁੱਤ ਸੀ ਉਹ ਤੁਰ ਗਿਆ, ਜਿਹੜਾ ਸਿੱਧਾ ਸਾਦਾ ਹੈ ਉਹ ਮੇਰੇ ਕੋਲ ਬਾਕੀ ਬਚ ਗਿਆ। ਮੇਰੇ ਗਰੀਬ ਨਵਾਜ ਨੇ ਕਿਹਾ, ਨਾਨਕੀ ਵੈਰਾਗ ਨਾ ਕਰਿਓ, ਜੇ ਤੁਹਾਡਾ ਸਿਆਣਾ ਪੁੱਤ ਜਿਸ ਨੂੰ ਕਹਿੰਦੇ ਹੋ ਨਾ ਬੜਾ ਤੇਜ਼ ਤਰਾਰ ਸੀ, ਬੜਾ ਸਿਆਣਾ ਸੀ, ਦੂਰ ਅੰਦੇਸੀ ਸੀ, ਉਹ ਤੁਰ ਗਿਆ ਹੈ, ਤੇ ਦੂਜੇ ਨੂੰ ਤੁਸੀਂ ਕਹਿੰਦੇ ਹੋ ਸਿੱਧਾ ਸਾਦਾ। ਨਾਨਕੀ ਜੀ ਤੁਸੀਂ ਭਾਣਾ ਮੰਨੋ, ਜਿਸ ਨੂੰ ਤੁਸੀਂ ਸਿੱਧਾ ਸਾਦਾ ਆਖਦੇ ਹੋ ਇਹਦੇ ਸੀਸ ਉੱਤੇ ਗੁਰੂ ਨਾਨਕ ਦਾ ਛਤਰ ਝੁੱਲੇਗਾ। ਇਹ ਸ਼ਬਦ ਮੀਰੀ ਪੀਰੀ ਦੇ ਮਾਲਕ ਨੇ ਉਦੋਂ ਕਹੇ ਜਦੋਂ ਬਾਬਾ ਅਟਲ ਜੀ ਦਾ ਅਕਾਲ ਚਲਾਣਾ ਹੋਇਆ। ਸਤਿਕਾਰਯੋਗ ਖਾਲਸਾ ਜੀ, ਜਦੋਂ ਸਤਿਗੁਰੂ ਦੀ ਨਜ਼ਰ ਸਵੱਲੀ ਹੁੰਦੀ ਏ, ਪਤਾ ਨਹੀਂ ਕਿੰਨਾ ਕਿੰਨਾ ਲੋਕਾਂ ਦੇ ਬੇੜੇ ਤਰ ਜਾਣੇ। ਤਾਈਓ ਤਾਂ ਮੈਂ ਬਾਰ-ਬਾਰ ਹਰ ਰੋਜ਼ ਕਹਿਣਾ, ਭਾਗਾਂ ਵਾਲਿਓ ਜੇ ਆਏ ਹੋ ਤੇ ਗੁਰੂ ਕੋਲ ਆ ਕੇ ਛੇਤੀਆਂ ਨਾ ਕਰਿਆ ਕਰੋ, ਨਾ ਕਾਹਲੇ ਪਿਆ ਕਰੋ, ਨਾ ਵੀ ਮੋਬਾਈਲ ਵੱਲੇ ਝਾਕੀ ਜਾਇਆ ਕਰੋ। ਜੇ ਆਏ ਹੋ ਤੇ ਗੁਰੂ ਦੀ ਰਹਿਮਤ ਵੱਲੇ ਖਿਆਲ ਕਰਿਆ ਕਰੋ। ਸੱਚੇ ਪਾਤਸ਼ਾਹ ਕਦੇ ਸਾਡੇ ਉੱਤੇ ਵੀ ਆਪਣੀ ਮਿਹਰ ਦੀ ਨਜ਼ਰ ਪਾ ਦਿਓ, ਸਾਨੂੰ ਵੀ ਸਤਿਗੁਰੂ ਆਪਣੇ ਚਰਨਾਂ ਨਾਲ ਜੋੜੋ, ਅਸੀਂ ਵੀ ਮਹਾਰਾਜ ਤੁਹਾਡੀ ਰੱਬੀ ਰਹਿਮਤ ਪ੍ਰਾਪਤ ਕਰ ਸਕੀਏ। ਸਤਿਕਾਰਯੋਗ ਖਾਲਸਾ ਜੀ, ਸਮਾਂ ਆਇਆ ਜਿਸ ਨੂੰ ਮਾਂ ਕਹਿੰਦੀ ਸੀ ਮੇਰਾ ਸਿੱਧਾ ਸਾਦਾ ਤੇ ਭੋਲਾ ਭਾਲਾ ਪੁੱਤਰ ਹੈ, ਉਸ ਨੂੰ ਹੀ ਅੱਠਵੇਂ ਪਾਤਸ਼ਾਹ ਨੇ ਕਹਿ ਦਿੱਤਾ ਬਾਬਾ ਬਕਾਲੇ। ਮੱਖਣ ਸ਼ਾਹ ਲਬਾਣੇ ਨੇ ਗੁਰਤਾ ਗੱਦੀ ਦਾ ਦੀ ਮਰਿਆਦਾ ਕਰਵਾਈ, ਤਖਤ ਉੱਤੇ ਸਜਾ ਦਿੱਤਾ। ਮੇਰੇ ਗਰੀਬ ਨਵਾਜ ਪਾਤਸ਼ਾਹ ਫਿਰ ਸਿੱਖੀ ਦਾ ਪ੍ਰਚਾਰ ਦੇਖੋ, ਛੱਬੀ ਸਾਲ ਨੌ ਮਹੀਨੇ ਤੇ ਇਸੇ ਪ੍ਰਕਾਰ ਤੇਰਾਂ ਦਿਨ ਬਾਬੇ ਬਕਾਲੇ ਦੀ ਨਗਰੀ ਵਿੱਚ ਸਮਾਧੀ ਲਾ ਕੇ ਸਿਮਰਨ ਕਰਨਾ। ਹਰ ਬੰਦਾ ਇੰਨਾ ਲੰਬਾ ਸਿਮਰਨ ਨਹੀਂ ਕਰ ਸਕਦਾ। ਸੋਲਾਂ ਸੌ ਚੌਂਹਠ ਸੀ ਜਦੋਂ ਗੁਰਤਾ ਗੱਦੀ ਉੱਤੇ ਸੁਭਾਏਮਾਨ ਹੋਏ ਤੇ ਸੋਲਾਂ ਸੌ ਪੈਂਹਠ ਵਿੱਚ ਉਹ ਬਾਈ ਧਾਰ ਦੀਆਂ ਰਿਆਸਤਾਂ ਵਿੱਚ ਕਹਿਲੂਰ ਰਿਆਸਤ ਦਾ ਇੱਕ ਰਾਜਾ ਦੀਪ ਚੰਦ ਸੀ, ਉਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਇਆ ਸੀ। ਉਹਨਾਂ ਦਾ ਅਕਾਲ ਚਲਾਣਾ ਹੋ ਗਿਆ। ਉਹਦੀ ਧਰਮ ਪਤਨੀ ਨੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੱਦਾ ਪਿੱਤਰ ਦਿੱਤਾ, ਸੱਚੇ ਪਾਤਸ਼ਾਹ ਮੇਰੇ ਘਰ ਵਾਲੇ ਮੁੱਕ ਗਏ ਨੇ, ਪੂਰੇ ਹੋ ਗਏ ਨੇ ਤੇ ਤੁਸੀਂ ਉਹਨਾਂ ਦੇ ਭੋਗ ਸਮੇਂ ਦਰਸ਼ਨ ਦਿਓ। ਸਤਿਗੁਰੂ ਜੀ ਗਏ, ਮਨ ਵਿੱਚ ਵੈਰਾਗ ਸੀ। ਮਹਾਰਾਣੀ ਚੰਪਾ ਕਹਿੰਦੀ, ਦਾਤਾ ਮੈਂ ਚਾਹੁੰਦੀ ਹਾਂ ਕਿ ਗੁਰੂ ਘਰ ਨੂੰ ਕੋਈ ਜ਼ਮੀਨ ਦਾਨ ਪੁੰਨ ਕਰਦਿਆਂ ਜ਼ਮੀਨਾਂ ਇੱਥੇ ਹੀ ਰਹਿ ਜਾਣੀਆਂ, ਕੋਈ ਗੁਰੂ ਦੀ ਸੇਵਾ ਕੀਤੀ ਹੋਏਗੀ ਤੇ ਮਰਨ ਤੋਂ ਮਗਰੋਂ ਬੰਦੇ ਦਾ ਨਾਂ ਰਹਿੰਦਾ ਹੈ। ਸਤਿਗੁਰੂ ਨੂੰ ਪਤਾ ਸੀ ਕਿ ਜੇ ਸੇਵਾ ਵਜੋਂ ਫਰੀ ਧਰਤੀ ਲਈ ਜਾਏ ਨਾ ਤੇ ਮਗਰੋਂ ਬਖੇੜੇ ਪੈਂਦੇ। ਸਤਿਗੁਰੂ ਕਹਿੰਦੇ, ਮਹਾਰਾਣੀ ਸਾਹਿਬਾਂ ਜੇ ਤੁਹਾਡੀ ਸ਼ਰਧਾ ਹੈ ਨਾ ਗੁਰੂ ਘਰ ਨੂੰ ਸੇਵਾ ਵਜੋਂ ਜ਼ਮੀਨ ਦੇਣੀ ਹੈ ਤੇ ਅਸੀਂ ਉਸ ਦੇ ਪੈਸੇ ਤੁਹਾਨੂੰ ਦੇਵਾਂਗੇ, ਅਸੀਂ ਉਸ ਦਾ ਮੁੱਲ ਦੇ ਕੇ ਤਾਂ ਲੈ ਲਵਾਂਗੇ ਤੇ ਫਰੀ ਖਾਤੇ ਅਸੀਂ ਜ਼ਮੀਨ ਨਹੀਂ ਲੈਣੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਧ ਸੰਗਤ, ਇਹ ਜਿਹੜਾ ਪਿੰਡ ਹੈ ਮਾਖੋਵਾਲ ਦਾ, ਅਨੰਦਪੁਰ ਸਾਹਿਬ ਦਾ ਪਹਿਲਾ ਨਾਂ ਹੈ ਮਾਖੋਵਾਲ ਪਿੰਡ ਸੀ, ਇਸ ਦਾ ਬਾਈ ਸੌ ਰੁਪਇਆ ਦੇ ਕੇ ਪੰਜ ਸੌ ਰੁਪਇਆ ਪਟੇ ਉੱਤੇ ਖਰਚ ਆਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਜ਼ਮੀਨ ਪਿੰਡ ਖਰੀਦ ਲਿਆ। ਤੇ ਫਿਰ ਚੱਕ ਨਾਨਕੀ ਸੋਲਾਂ ਸੌ ਪੈਂਹਠ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ ਵਿੱਚੋਂ ਭਾਈ ਗੁਰਦਿੱਤਾ ਜੀ ਪਾਸੋਂ ਨੀਂਹ ਰਖਵਾਈ, ਅਨੰਦਪੁਰ ਸਾਹਿਬ ਵਸਾਇਆ। ਮੇਰੇ ਗਰੀਬ ਨਵਾਜ ਪਾਤਸ਼ਾਹ ਜੀ ਨੇ ਇੱਥੋਂ ਅਨੰਦਪੁਰ ਵਸਾ ਕੇ ਫਿਰ ਪੂਰਬ ਪਿਆਨਾ ਜਾਣ ਦੀ ਤਿਆਰੀ ਕੀਤੀ ਹੈ, ਚੜ੍ਹਦੇ ਵਾਲੇ ਪਾਸੇ ਸਿੱਖੀ ਦਾ ਪ੍ਰਚਾਰ ਕਰਨਾ ਹੈ। ਮੇਰੇ ਗਰੀਬ ਨਵਾਜ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਇਹ ਅਨੰਦਪੁਰ ਸਾਹਿਬ ਦੀ ਧਰਤੀ ਜਿਹੜੀ ਇਹਦਾ ਨਾਮ ਚੱਕ ਨਾਨਕੀ ਰੱਖਿਆ, ਮਾਖੋਵਾਲ ਤੋਂ ਬਦਲ ਕੇ ਚੱਕ ਨਾਨਕੀ। ਸਮੇਂ ਅਨੁਸਾਰ ਇਸ ਦਾ ਨਾਂ ਬਦਲਦਾ ਜਾਏਗਾ ਪੂਜਨੀਕ ਮਾਤਾ ਨਾਨਕੀ ਦੇ ਨਾਮ ਉੱਤੇ। ਦੇਖੋ ਜਿਹੜੇ ਸਾਡਾ ਪੁਰਾਤਨ ਇਤਿਹਾਸ ਹੈ ਨਾ, ਪੁਰਾਤਨ ਬਜ਼ੁਰਗ ਜਾਂ ਸਤਿਗੁਰੂ ਸਾਹਿਬਾਨ ਨੇ ਉਹ ਆਪਣੇ ਮਾਤਾ ਪਿਤਾ ਦਾ ਕਿੰਨਾ ਸਤਿਕਾਰ ਕਰਦੇ ਸੀ। ਮੇਰੇ ਗਰੀਬ ਨਵਾਜ ਸਿਰ ਕਰਦਾ ਸਿੱਖਾਂ ਨੂੰ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਉਹ ਪੂਰਬ ਵੱਲ ਚੱਲੇ ਨੇ। ਜਦੋਂ ਮਹਾਰਾਜ ਜੀ ਚੱਕ ਨਾਨਕੀ ਤੋਂ ਤੁਰੇ, ਇੱਥੋਂ ਚੱਲ ਕੇ ਗਰੀਬ ਨਵਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਕੀਰਤਪੁਰ, ਕੀਰਤਪੁਰ ਤੋਂ ਘਨੌਲੀ, ਘਨੌਲੀ ਤੋਂ ਰੋਪੜ, ਰੋਪੜ ਤੋਂ ਮੂਲੇਵਾਲ, ਮੂਲੇਵਾਲ ਤੋਂ ਭਿੱਖੀ, ਭਿੱਖੀ ਤੋਂ ਖੀਵਾ, ਖੀਵਾ ਤੋਂ ਮੌੜ, ਮੌੜ ਤੋਂ ਸਾਬੋ ਕੀ ਤਲਵੰਡੀ, ਸਾਬੋ ਕੀ ਤਲਵੰਡੀ ਤੋਂ ਧਮਤਾਨ, ਧਮਤਾਨ ਤੋਂ ਕੁਰਸ਼ੇਤਰ, ਇਸ ਤੋਂ ਅੱਗੇ ਥਾਨੇਸਰ ਤੇ ਥਾਨੇਸਰ ਤੋਂ ਅੱਗੇ ਬਣੀ ਬਦਰਪੁਰ, ਜਮਨਾ ਪਾਰ ਕਰਕੇ ਫਿਰ ਗੜ੍ਹ ਮੁਕਤੇਸ਼ਵਰ, ਮਥੁਰਾ, ਆਗਰਾ, ਕਾਨਪੁਰ ਤੇ ਪ੍ਰਯਾਗ ਪਹੁੰਚ ਗਏ।
ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣਾ ਪਰਿਵਾਰ ਲੈ ਕੇ ਪਟਨਾ ਸਾਹਿਬ ਨੂੰ ਜਾ ਰਹੇ ਹੈ ਨਾ, ਜਦੋਂ ਪ੍ਰਯਾਗ ਪਹੁੰਚੇ ਤੇ ਮਾਤਾ ਨਾਨਕੀ ਜੀ ਨੇ ਇੱਕ ਅਰਜ਼ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ। ਕਹਿਣ ਲੱਗੇ, ਸੱਚੇ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ ਜੀ ਮੈਨੂੰ ਇੱਕ ਮਹਾਵਾਕ ਦੇ ਕੇ ਗਏ ਸੀ ਕਿ ਪਰਮਾਤਮਾ ਦੀ ਕਿਰਪਾ ਨਾਲ ਨਾਨਕੀ ਜੀ, ਪਰਮਾਤਮਾ ਨੇ ਤੁਹਾਨੂੰ ਇੱਕ ਖੂਬਸੂਰਤ ਪੋਤਰਾ ਦੇਣਾ, ਉਹਦੇ ਦੀਦਾਰ ਕਰੋਗੇ। ਤੇ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਨੰਦ ਕਾਰਜ ਹੋਏ ਨੂੰ ਚੌਂਤੀ ਵਰੇ ਹੋ ਗਏ ਨੇ ਗੂਜਰੀ ਨਾਲ, ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਮੈਨੂੰ ਰੱਬ ਨੇ ਹਾਲੇ ਪੋਤਰੇ ਦੇ ਦਰਸ਼ਨ ਹੀ ਨਹੀਂ ਬਖਸ਼ੇ। ਉਹ ਪ੍ਰਾਗ ਰਾਜ ਜਦੋਂ ਮਹਾਰਾਜ ਗਏ ਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ, ਹੇ ਪ੍ਰਮਾਤਮਾ, ਮੇਰੇ ਮਾਤਾ ਜੀ ਦੇ ਦਿਲ ਦੀ ਖੁਆਇਸ਼ ਹੈ, ਪੋਤਰੇ ਦੇ ਦਰਸ਼ਨ ਕਰਨੇ ਚਾਹੁੰਦੇ ਹੈ, ਕਿਰਪਾ ਕਰਕੇ ਸਤਿਗੁਰੂ ਹੇ ਪ੍ਰਮਾਤਮਾ ਮਾਤਾ ਨਾਨਕੀ ਜੀ ਨੂੰ ਇੱਕ ਪੋਤਰੇ ਦੀ ਦਾਤ ਬਖਸ਼ੋ। ਗੁਰੂ ਗੋਬਿੰਦ ਸਿੰਘ ਆਪਣੀ ਮੁਕੱਦਸ ਕਲਮ ਨਾਲ ਲਿਖਦੇ, ਤਹੀ ਪ੍ਰਕਾਸ਼ ਹਮਾਰਾ ਭਇਓ। ਮਾਤਾ ਗੂਜਰੀ ਦੀ ਕੁੱਖ ਵਿੱਚ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਅਰਦਾਸ ਗੁਜ਼ਾਰੀ ਹੈ ਆਪਣੇ ਮਾਤਾ ਜੀ ਦਾ ਫਰਮਾਨ ਮੰਨ ਕੇ, ਉਦੋਂ ਮੇਰੇ ਗਰੀਬ ਨਵਾਜ਼ ਜੀ ਦਾ ਪ੍ਰਕਾਸ਼ ਜਿਹੜਾ ਸੀ ਉਹ ਮਾਤਾ ਗੂਜਰੀ ਦੀ ਕੁੱਖ ਵਿੱਚ ਆ ਗਿਆ। ਇੱਥੋਂ ਮੰਜ਼ਲ ਮੁਕਾਈ, ਪਟਨਾ ਸਾਹਿਬ ਪਹੁੰਚ ਗਏ। ਆਪਣੇ ਸਾਰੇ ਪਰਿਵਾਰ ਨੂੰ ਇੱਥੇ ਛੱਡ ਕੇ ਸੱਚੇ ਪਾਤਸ਼ਾਹ ਨੇ ਕਿਹਾ, ਅਸੀਂ ਅਸਾਮ ਵੱਲੇ ਜਾਣਾ ਹੈ, ਬੰਗਾਲ ਵੱਲੇ ਜਾਣਾ ਹੈ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਸਤਿਗੁਰੂ ਤੁਰਨ ਲੱਗੇ, ਕਹਿ ਗਏ, ਮਾਤਾ ਜੀ ਵਾਹਿਗੁਰੂ ਨੇ ਤੁਹਾਨੂੰ ਇੱਕ ਹੀਰੇ ਵਰਗਾ ਲਾਲ ਦੇਣਾ ਹੈ, ਉਹਦਾ ਨਾਮ ਗੋਬਿੰਦ ਰਾਏ ਰੱਖ ਦਿਓ, ਉਹ ਗੋਬਿੰਦ ਦੀ ਭਗਤੀ ਵਾਲਾ ਹੋਏਗਾ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਪਹਿਲੋਂ ਹੀ ਕਰਕੇ ਆਪ ਅਸਾਮ ਪਹੁੰਚ ਗਏ। ਉੱਥੇ ਦੋ ਰਾਜੇ ਸੀ, ਇੱਕ ਰਾਜਾ ਰਾਮ ਸਿਉਂ ਤੇ ਦੂਜਾ ਰਾਜਾ ਰਾਮ ਧਵਜ। ਉਹਨਾਂ ਦੀ ਆਪਸ 'ਚ ਬਣਦੀ ਨਹੀਂ ਸੀ। ਸਤਿਗੁਰੂ ਨੇ ਉਹਨਾਂ ਦੀ ਸੁਲ੍ਹਾ ਸਫਾਈ ਕਰਵਾਈ। ਜਦੋਂ ਮੇਰੇ ਗਰੀਬ ਨਵਾਜ ਨੇ ਉਹਨਾਂ ਦੋਨਾਂ ਰਾਜਿਆਂ ਦੀ ਸੁਲ੍ਹਾ ਸਫਾਈ ਕਰਵਾਈ ਤੇ ਜਿੰਨੇ ਵੀ ਸਿਪਾਹੀ ਸੀ ਦੋਨਾਂ ਰਾਜਿਆਂ ਦੇ, ਉਹਨਾਂ ਨੇ ਢਾਲਾਂ ਵਿੱਚ ਮਿੱਟੀ ਪਾ ਕੇ ਇਸ ਖੁਸ਼ੀ ਅੰਦਰ ਇੱਕ ਉੱਚਾ ਥੜਾ ਬਣਾ ਦਿੱਤਾ, ਉਹਦਾ ਨਾਮ ਰੱਖ ਦਿੱਤਾ ਦਮਦਮਾ ਸਾਹਿਬ, ਧੋਬੜੀ ਸਾਹਿਬ ਹੀ ਉਸ ਨੂੰ ਕਹਿੰਦੇ। ਉੱਥੇ ਸਤਿਗੁਰੂ ਜੀ ਬਿਰਾਜਮਾਨ ਸਨ, ਸੰਗਤਾਂ ਆਉਂਦੀਆਂ ਸੀ। ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਅਸਾਮ ਦਾ ਮਹਾਰਾਜਾ ਆਇਆ, ਉਹਦਾ ਨਾਮ ਹੈ ਰਾਜਾ ਰਾਮ ਰਾਏ। ਉਹਦੀ ਜੀਵਨ ਸਾਥਣ ਦਾ ਨਾਮ ਹੈ ਬੀਬੀ ਸਵਰਨਮਤੀ। ਦੋਵੇਂ ਪਤੀ ਪਤਨੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਆ ਕੇ ਕਹਿੰਦੇ, ਸੱਚੇ ਪਾਤਸ਼ਾਹ, ਬੜੇ ਪੀਰ ਫਕੀਰ ਮਨਾਏ, ਕਿਤੋਂ ਪੁੱਤਰ ਦੀ ਦਾਤ ਨਹੀਂ ਮਿਲੀ, ਤੁਹਾਡੇ ਚਰਨਾਂ ਵਿੱਚ ਰਜੋਈ ਹੈ, ਗਰੀਬਣੀ ਦੀ ਝੋਲੀ ਵਿੱਚ ਇੱਕ ਬੱਚੇ ਦੀ ਦਾਤ ਪਾਓ। ਅਸਾਮ ਦਾ ਰਾਜਾ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਜਿਵੇਂ ਬੇਨਤੀ ਕਰਦੇ ਐ, ਉਸ ਬੇਨਤੀ ਦਾ ਜ਼ਿਕਰ ਤੁਹਾਡੀ ਸੇਵਾ ਵਿੱਚ ਹੈ ਇੰਜ ਬਿਆਨ।
ਇੱਕ ਦਾਤ ਪੁੱਤਰ ਦੀ ਬਖਸ਼ ਕੇ, ਇੱਕ ਦਾਤ ਪੁੱਤਰ ਦੀ ਬਖਸ਼ ਕੇ ਸਾਡੀ ਜੱਗ ਨਾਲ ਸਾਂਝ ਰਲਾ ਦਿਓ। ਸਿਰ ਸੱਖਣੀ ਝੋਲੀ ਦਾਤਿਆ ਰਹਿਮਤ ਦਾ ਕਿਣਕਾ ਪਾ ਦਿਓ। ਮੇਰੀ ਸੱਖਣੀ ਝੋਲੀ ਦਾਤਿਆ ਰਹਿਮਤ ਦਾ ਕਿਣਕਾ ਪਾ ਦਿਓ। ਇੱਕ ਦਾਤ ਪੁੱਤਰ ਦੀ ਬਖਸ਼ ਕੇ।
ਵਾਹ ਬਈ ਵਾਹ, ਜੀਂਦੇ ਰਹੋ ਜਵਾਨੋ, ਜੀਂਦੇ ਰਹੋ।
ਸਾਡੇ ਮਹਿਲ ਮਾੜੀਆਂ ਸੱਖਣੇ ਪਾਵੇ ਨਜ਼ਰ ਖੇਡਦਾ ਲਾਲਨਾ।
ਕਿਸ ਅਰਥ ਆਉਣਗੇ ਬੰਗਲੇ ਜੇ ਮਿਲਿਆ ਸੋਹਣਾ ਬਾਲਨਾ।
ਸਾਡੇ ਮਹਿਲ ਮਾੜੀਆਂ ਸੱਖਣੇ ਪਵੇ ਨਜ਼ਰ ਖੇਡਦਾ ਲਾਲਨਾ।
ਕਿਸ ਅਰਥ ਆਉਣਗੇ ਬੰਗਲੇ ਜੋ ਮਿਲਿਆ ਸੋਹਣਾ ਬਾਲਨਾ।
ਬੱਚਿਆਂ ਨਾਲ ਆਵਣ ਰੌਣਕਾਂ, ਬੱਚਿਆਂ ਨਾਲ ਆਵਣ ਰੌਣਕਾਂ, ਖੁਸ਼ੀਆਂ ਦਾ ਮੀਂਹ ਵਰਸਾ ਦਿਓ, ਖੁਸ਼ੀਆਂ ਦਾ ਮੀਂਹ ਵਰਸਾ ਦਿਓ। ਇੱਕ ਦਾਤ ਪੁੱਤਰ ਦੀ ਬਖਸ਼ ਕੇ ਸਾਡੀ ਰੱਬ ਨਾਲ ਸਾਂਝ ਰਲਾ ਦਿਓ। ਇੱਕ ਦਾਤ ਪੁੱਤਰ ਦੀ ਬਖਸ਼ ਕੇ ਸਾਡੀ ਜੱਗ ਨਾਲ ਸਾਂਝ ਰਲਾ ਦਿਓ। ਮੇਰੀ ਸੱਖਣੀ ਝੋਲੀ ਦਾਤਿਆ।
ਵਾਹ ਬਈ ਵਾਹ ਵਾਹ, ਜੀਓ ਜੀਓ ਜੀਓ।
ਅਸੀਂ ਤਾਨੇ ਸੁਣ ਸੁਣ ਅੱਕ ਗਏ, ਅਸੀਂ ਤਾਨੇ ਸੁਣ ਸੁਣ ਅੱਕ ਗਏ, ਮੂੰਹ ਬੰਦ ਨਾ ਹੋਵੇ ਜਗਤ ਦਾ। ਗੁੱਗੇ ਪੀਰ ਮਨਾ ਕੇ ਥੱਕ ਗਏ, ਨਹੀਂ ਮਿਲਿਆ, ਨਹੀਂ ਮਿਲਿਆ ਵਾਰਸ ਤਖਤ ਦਾ।
ਅਸੀਂ ਤਾਨੇ ਸੁਣ ਸੁਣ ਅੱਕ ਗਏ, ਮੂੰਹ ਬੰਦ ਨਾ ਹੋਵੇ ਜਗਤ ਦਾ।
ਗੁੱਗੇ ਪੀਰ ਮਨਾ ਕੇ ਥੱਕ ਗਏ, ਨਹੀਂ ਮਿਲਿਆ ਵਾਰਸ ਤਖਤ ਦਾ।
ਅਸੀਂ ਤਾਨੇ ਸੁਣ ਸੁਣ ਅੱਕ ਗਏ, ਮੂੰਹ ਬੰਦ ਨਾ ਹੋਵੇ ਜਗਤ ਦਾ।
ਗੁੱਗੇ ਪੀਰ ਮਨਾ ਕੇ ਥੱਕ ਗਏ, ਨਹੀਂ ਮਿਲਿਆ ਵਾਰਸ ਤਖਤ ਦਾ।
ਮੇਰਾ ਸੀਨਾ ਵਿੰਨਿਆ ਬੋਲੀਆਂ, ਮੇਰਾ ਸੀਨਾ ਵਿੰਨਿਆ ਬੋਲੀਆਂ, ਜ਼ਖਮਾਂ ਤੇ ਮਰਮ ਲਗਾ ਦਿਓ, ਜ਼ਖਮਾਂ ਤੇ ਮਰਮ ਲਗਾ ਦਿਓ।
ਬੋਲੀਆਂ ਮਰਮ ਲਗਾ ਦਿਓ,
ਸਖਣੀ ਝੋਲੀ ਦਾਤਿਆ ਰਹਿਮਤ ਦਾ ਕਿਣਕਾ ਪਾ ਦਿਓ। ਮੇਰੀ ਸਖਣੀ ਝੋਲੀ ਦਾਤਿਆ ਰਹਿਮਤ ਦਾ ਕਿਣਕਾ ਪਾ ਦਿਓ। ਇੱਕ ਦਾਤ ਪੁੱਤਰ ਦੀ ਬਖਸ਼ ਕੇ। ਗੁਰੂ ਨਾਨਕ ਦੇ ਦਰਬਾਰ ਤੋਂ ਜੇ ਪਿਆ ਆਸਾਂ ਨੂੰ ਬੂਰ ਨਾ,
ਜਿੰਦ ਤੜਪ ਤੜਪ ਕੇ ਤੁਰ ਜਾਊ, ਜੇ ਮਿਲਿਆ ਅੱਖ ਦਾ ਨੂਰ ਨਾ।
ਗੁਰੂ ਨਾਨਕ ਦੇ ਦਰਬਾਰ ਤੋਂ ਜੇ ਪਿਆ ਆਸਾਂ ਨੂੰ ਬੂਰ ਨਾ,
ਜਿੰਦ ਤੜਪ ਤੜਪ ਕੇ ਤੁਰ ਜਾਊ, ਜੇ ਮਿਲਿਆ ਅੱਖ ਦਾ ਨੂਰ ਨਾ।
ਕੋਈ ਸਰਵਣ ਬੇਟਾ ਭੇਜ ਕੇ, ਕੋਈ ਸਰਵਣ ਬੇਟਾ ਭੇਜ ਕੇ, ਸਾਰੇ ਜੱਗ ਵਿੱਚ ਨਾਂ ਚਮਕਾ ਦਿਓ, ਸਾਰੇ ਜੱਗ ਵਿੱਚ ਨਾਂ ਚਮਕਾ ਦਿਓ। ਸਖਣੀ ਝੋਲੀ ਦਾਤਿਆ ਰਹਿਮਤ ਦਾ ਕਿਣਕਾ ਪਾ ਦਿਓ। ਮੇਰੀ ਸਖਣੀ ਝੋਲੀ ਦਾਤਿਆ ਰਹਿਮਤ ਦਾ ਕਿਣਕਾ ਪਾ ਦਿਓ। ਇੱਕ ਦਾਤ ਪੁੱਤਰ ਦੀ ਬਖਸ਼ ਕੇ, ਇੱਕ ਦਾਤ ਪੁੱਤਰ ਦੀ ਬਖਸ਼ ਕੇ, ਸਾਡੀ ਜੱਗ ਨਾਲ ਸਾਂਝ ਰਲਾ ਦਿਓ, ਸਾਡੀ ਜੱਗ ਨਾਲ ਸਾਂਝ ਰਲਾ ਦਿਓ। ਸਖਣੀ ਝੋਲੀ ਦਾਤਿਆ
ਰਹਿਮਤ ਦਾ ਕਿਣਕਾ ਪਾ ਦਿਓ।
ਮੇਰੀ ਸਖਣੀ ਝੋਲੀ ਦਾਤਿਆ ਰਹਿਮਤ ਦਾ ਕਿਣਕਾ ਪਾ ਦਿਓ। ਇੱਕ ਦਾਤ ਪੁੱਤਰ ਦੀ ਬਖਸ਼ ਕੇ।
ਇਸ ਤੋਂ ਅਗਲਾ ਇਤਿਹਾਸ ਕੱਲ੍ਹ ਨੂੰ ਕਹਿਣ ਦੀ ਕੋਸ਼ਿਸ਼ ਕਰਾਂਗੇ। ਨਿਯਤ ਕੀਤਾ ਹੋਇਆ ਸਮਾਂ ਪੂਰਾ ਹੋ ਗਿਆ। ਬਹੁਤ ਖੁਸ਼ੀ ਹੋ ਰਹੀ ਹੈ। ਅਗਲਾ ਪ੍ਰੋਗਰਾਮ ਬਹੁਤ ਵਧੀਆ ਹੈ। ਸਿੱਖ ਕੌਮ ਦੇ ਮਹਾਨ ਕੀਰਤਨੀਏ ਔਰ ਸੰਗੀਤ ਆਚਾਰੀਆ ਭਾਈ ਸਾਹਿਬ ਭਾਈ ਕਰਨੈਲ ਸਿੰਘ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹਜ਼ੂਰੀ ਕੀਰਤਨੀਏ, ਇੰਨੇ ਕੁ ਸੁਰੀਲੇ ਹੈ, ਕੀਰਤਨ ਕਰਨਗੇ ਤੇ ਤੁਸੀਂ ਸਰਵਣ ਕਰਨਾ, ਫਿਰ ਪਤਾ ਲੱਗ ਜਾਏਗਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਦਾ ਇਹਨਾਂ ਦੇ ਸੀਸ ਉੱਤੇ ਕਿੰਨਾ ਛਾਇਆ ਹੈ, ਕਿੰਨੀ ਵਾਹਿਗੁਰੂ ਦੀ ਕਿਰਪਾ ਹੈ। ਗੁਰੂ ਮਹਾਰਾਜ ਕਿਰਪਾ ਕਰੇ। ਉਹਨਾਂ ਦਾ ਜਥਾ ਪਹੁੰਚਿਆ ਹੈ, ਉਹਨਾਂ ਨੂੰ ਜੀਓ ਆਇਆਂ ਕਹਿ ਕੇ ਭੁੱਲਾਂ ਚੁੱਕਾਂ ਦੀ ਖਿਮਾ ਮੰਗ ਕੇ ਅਸੀਂ ਤੁਹਾਡੇ ਕੋਲੋਂ ਆਗਿਆ ਚਾਹੁੰਦੇ ਹਾਂ। ਪਿਆਰ ਵਿੱਚ ਆਓ, ਖੁਸ਼ੀ ਬਖਸ਼ੋ, ਗੱਜ ਵੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।